ਦੋ ਮਿੰਟ ਲਈ ਮੈਂ ਆਪਣੀ ਅ, ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ।
ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ, ਪਹਿਲਾਂ ਗੱਡੀ ਥੱਲੇ ਹੀ ਖੜੀ ਸੀ।
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ ਜੇ, ਇਹ ਗੁੰਡਾਗਰਦੀ ਕਰਦੇ ਹੋ।
ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਧੱਕੇ ਰੱਖੋ ਹੁਣ, ਮੈਂ ਵੀ ਇਹਨਾਂ ਕਿੱਦਾਂ ਜਾਂਦੀ ਗੱਡੀ ਇਹਦੇ।
ਸਾਰਾ ਵੇਖੋ, ਇਹ ਲਕੀਰ ਤੋਂ ਐ ਸਾਈਡ ਤੇ ਗੱਡੀ, ਜੇ ਉਹ ਸਾਈਡ ਤੇ ਗੱਡੀ ਹੁੰਦੀ ਤੇ ਅਸੀਂ ਬਿਲਕੁਲ ਨਾ ਕਰਦੇ, ਫਿਰ ਸਾਡਾ ਕੋਈ ਮਤਲਬ ਨਹੀਂ ਬਣਦਾ। ਇਹ ਨਾਲੇ ਆਣ ਕੇ ਧਮਕੀਆਂ ਦਿੰਦਾ, ਮੈਂ ਬੀਜੇਪੀ ਦਾ ਪ੍ਰਧਾਨ ਆ ਤੇ ਅਸੀਂ ਤਾਂ ਤੁਹਾਨੂੰ ਨੌਕਰੀ ਕਰਨੀ ਸਿਖਾ ਦਾਂਗੇ, ਆਹ ਕਰ ਦਾਂਗੇ, ਹੋਰ ਕੋਈ ਮੈਂ ਸਾਡੇ ਵੱਲੋਂ ਕੋਈ ਇੰਨਾ ਕੋਈ ਗਲਤ ਗੱਲ ਨਹੀਂ।
ਤੁਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਇਹਦੇ ਬਾਰੇ?
ਅਜੇ ਤੱਕ ਨਹੀਂ ਦੱਸਿਆ ਜੀ, ਇਹਨੇ ਸਾਨੂੰ ਮੌਕਾ ਹੀ ਨਹੀਂ ਦਿੱਤਾ ਦੱਸਣ।
ਰੋਡ ਤੇ ਲੱਗੀ ਆ ਨਾ ਗੱਡੀ, ਰੋਡ ਤੇ ਲੱਗੀ ਆ ਨਾ ਗੱਡੀ, ਰੋਡ ਤੇ ਲੱਗੀ ਆ ਨਾ,
ਗੱਲ ਸਾਡੀ ਗੱਲ ਸਾਡੀ ਤੁਸੀਂ ਦੀ ਆ, ਫਿਰ ਗੱਲ ਸਾਡੀ ਤੁਸੀਂ ਦੀ ਗੱਡੀ ਤਾਂ ਫਿਰ ਰੋਡ ਤੇ ਦਸ ਗੱਡੀਆਂ
ਨਾ ਮੈਂ ਗੱਡੀ
ਤੇ ਫਿਰ ਟੋ ਹੀ ਹੋਣਗੀਆਂ,
ਲੱਗੀਆਂ। ਕਿਹੜੀ ਗੱਲੋਂ ਟੋ
ਭਾਜੀ ਮੇਰੀ ਗੱਲ,
ਟੋ ਹੀ ਹੋਣਗੀਆਂ, ਹਰ
ਹੋਣਗੀਆਂ?
ਭਾਜੀ ਗੱਲ
ਕਿਹੜੀ ਗੱਲੋਂ ਸਾਇਰਨ ਦਿੱਤਾ ਆਪਾਂ ਆਪਾਂ ਸਾਇਰਨ ਦਿੱਤਾ ਵਾ, ਆਪਾਂ ਲੀਗਲੀ ਆ ਜਾਈਏ ਫਿਰ।
ਇੱਕ ਗੱਡੀ ਟੋ ਹੋਏਗੀ ਸ਼੍ਰੀਮਾਨ ਜੀ। ਹਾਂਜੀ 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 ਹਾਂਜੀ।
ਭਾਜੀ ਤੁਸੀਂ ਸਾਇਰਨ ਕਿਉਂ ਨਹੀਂ ਦਿੱਤਾ?
ਨਹੀਂ, ਲੀਗਲੀ ਆ ਜਾਓ ਤੁਸੀਂ, ਜਿਸ ਤਰ੍ਹਾਂ ਲੀਗਲੀ ਆ ਜਾਓ।
ਆ ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਸਾਇਰਨ ਦੇ ਦੇਣ ਤੇ ਗੱਲ ਖਤਮ ਹੋਈ ਹੈ।
ਕਿਹੜੀ ਗੱਲੋਂ
ਭਾਈ ਤੇ ਉਹ ਹਜ਼ਾਰ ਰੁਪਏ ਦੇ ਕੇ ਗੱਲ ਖਤਮ ਕੀਤੀ ਕੋਈ।
ਕਿਹੜੀ ਗੱਲੋਂ ਭਾਜੀ? ਹਜ਼ਾਰ ਨਹੀਂ ਗੱਲ, ਹਜ਼ਾਰ ਦੋ ਹਜ਼ਾਰ ਦੀ ਕੀ ਨਹੀਂ ਗੱਲ, ਇੱਜ਼ਤ ਦੀ ਕੀ ਆਪਣੀ।
ਮੈਨੂੰ ਪਤਾ ਨਹੀਂ ਹੈਗੀ, ਉਹ ਮੈਨੂੰ ਪਤਾ ਨਹੀਂ ਹੈਗੀ, ਪਰ ਆਪਾਂ ਕਹਿੰਦੇ ਆ
ਇਹਨੂੰ ਵੀ ਸਮਝਾਓ ਨਾ ਕੁਛ, ਕਿੱਦਾਂ ਬੋਲਣ ਡਿਆ।
ਲੱਕੀ ਪਿੱਛੇ ਹੋ ਲੱਕੀ।
ਕੋਈ ਗੱਲ ਨਹੀਂ, ਇਹਨਾਂ ਗੱਡੀ ਥੱਲੇ ਲਾ, ਬਾਅਦ 'ਚ ਅਗਲੀ ਗੱਲ ਕਰਦੇ ਆ।
ਸ਼੍ਰੀਮਾਨ ਜੀ, ਜਦੋਂ ਰੋਡ ਦੇ ਉੱਤੇ ਲੱਗੀ ਹੈ ਤੇ ਟੋ ਹੀ ਹੋਣੀ ਹੈ।
ਮੈਂ ਭਾਜੀ
ਹਾਂਜੀ ਹਾਂਜੀ, ਕਰਾਓ ਕਰਾਓ ਚਲਾਨ, ਚਲਾਨ ਕਰਾਓ,
ਲਿਆ ਓਏ,
ਮੈਂ ਆਪੇ ਕਰਾ ਦਿੰਦੀ ਆ,
ਡਾਊਨ ਕਰਾਂ। ਹਾਂਜੀ, ਕਰ ਲਓ ਡਾਊਨ, ਡਾਊਨ ਕਰੋ, ਲਿਆਓ ਚਲਾਨ ਬੁੱਕ ਲਿਆਓ,
ਲਿਆ ਲਿਆ ਪੁੱਤ ਚਲਾਨ।
ਡਾਊਨ ਕਰੋ ਗੱਡੀ ਪਹਿਲਾਂ।
ਲਿਆਓ ਚਲਾਨ ਬੁੱਕ ਲਿਆਓ ਯਾਰ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ, ਪਹਿਲਾਂ ਗੱਡੀ ਥੱਲੇ ਹੀ ਖੜੀ ਸੀ।
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ ਜੇ, ਇਹ ਗੁੰਡਾਗਰਦੀ ਕਰਦੇ ਹੋ।
ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਹੈਗਾ ਤਾਂ ਸਾਡੇ ਦੱਸ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ ਦੋ ਮਿੰਟ ਲਈ ਗਿਆ ਸਾਂ, ਉਹ ਕਹਿੰਦੇ ਕਿ ਦੋ ਮਿੰਟ
ਹਾਂ,
ਨਹੀਂ, ਸਾਨੂੰ ਨਹੀਂ ਪਤਾ ਇਹ ਦੋ ਮਿੰਟ ਲਈ ਗਿਆ ਸੱਜੋਂ ਅਸੀਂ ਆਏ, ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਸਾਰੇ ਸੀਸੀਟੀਵੀ ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ ਹੈ ਮਨਦੀਪ ਦੀ? ਇੱਕ ਮਿੰਟ
ਗਲਤ ਤਰੀਕੇ ਨਾਲ ਪਾਰਕ ਹੋਈ
ਗਲਤ
ਆਓ ਥੱਲੇ ਜਰਾ ਸਾਹਮਣੇ,
ਗੱਡੀ,
ਗਲਤ ਤਰੀਕੇ ਨਾਲ ਲੱਗੀ,
ਜਿਹੜਾ ਪੱਤਰਕਾਰ ਵੀ ਆਪਣੇ ਵੀਰੇ ਭਰਾ ਦੇ ਗਏ ਹੋ ਜਰਾ।
ਤੁਸੀਂ ਟੋ ਕਰ ਲਈ ਹੈ।
ਇਹਨਾਂ ਨੇ ਗੱਡੀ ਮੇਰੀ ਲੱਗੇ ਟੋ ਕਰਨਾ
ਗਲਤ ਤਰੀਕੇ ਨਾਲ
ਉਹ ਤੋਂ ਲੈ ਕੇ ਜਾ ਰਹੇ ਜੇ,
ਇੱਥੇ ਖੜੇ
ਹਾਂ
ਉਹ ਲੈ ਕੇ ਜਾ ਰਹੇ।
ਹੁਣ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਇਹ ਬਿਲਕੁਲ ਇਹਦੇ ਲਾਵਲ ਨਾਵਲਟੀ ਦੇ ਬਾਹਰ, ਨਾਵਲਟੀ ਦੇ ਬਾਹਰ ਖੜੇ, ਛੇਤੀ ਆਓ।
ਸਰ, ਇਹ ਆਂਦੇ ਅਸੀਂ ਇਹ- ਇਹ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ, ਉਹਨਾਂ ਦੇ ਵਿੱਚ ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ ਚਾਹੀਦੀ ਰਹਿਣ।
ਠੀਕ।
ਮੇਰਾ ਨਾਮ ਸੌਰਵ ਕਪੂਰ ਹੈ ਜੀ, ਮੈਂ ਸੌਫਟੀ ਰੋਡ ਤੋਂ ਰਹਿਣ ਵਾਲਾ। ਦੋ ਮਿੰਟ ਲਈ ਮੈਂ ਆਪਣੀ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ। ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ?
ਤੁਸੀਂ
ਘੜੀ ਵੇਖ ਕੇ ਦੋ ਮਿੰਟ ਲੱਗੇ ਜੇ ਭਾਜੀ, ਦੋ ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਕੁਛ ਮੰਨਦੇ ਨਹੀਂ ਵੀ ਕੀ ਗੱਲ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾਲ ਕਰਾਓ, ਐਸਪੀ ਨਾਲ ਕਰਾਓ, ਕਮਿਸ਼ਨਰ ਨਾਲ ਕਰਾਓ। ਇਹੋ ਜਿਹੀਆਂ ਗੱਲਾਂ ਕਰਨ ਦੇ ਹਨਾ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਆ ਕੇ, ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ ਦੋ ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ, ਇਹਦਾ ਕੀ ਇਹਦਾ ਮਤਲਬ ਹੋਇਆ?
ਤੁਸੀਂ ਆਪਣੀ ਗੱਡੀ ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਹੈ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉੱਦਾਂ ਕੀਤਾ।
ਗੱਡੀ ਗਲਤ ਪਾਰਕ ਕੀਤੀ, ਕੀ ਕੀਤਾ ਸੀ ਤੁਸੀਂ?
ਗੱਡੀ ਤੁਹਾਡੀ ਜਿਹੜੀ ਗਲਤ ਪਾਰਕ,
ਸਹੀ ਪਾਰਕ ਹੋਈ ਕਿ ਗਲਤ
ਗੱਡੀ
ਨੋ ਪਾਰਕਿੰਗ।
ਪਾਰਕ?
ਭਾਜੀ ਮੇਰੀ ਇੱਥੇ ਪਾਰਕ ਹੋਈ ਆ, ਨੋ ਪਾਰਕਿੰਗ।
ਨਹੀਂ, ਗਲਤ ਹੋ ਗਈ।
ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਇਹ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ।
ਠੀਕ ਹੈ।
ਕਿਸੇ ਦਾ ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਕਿ ਮੇਰੀ ਗੱਡੀ ਇੱਥੇ ਪਾਰਕ ਹੋਣ ਨਾ ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਬੰਦ ਕਰ।